ਤੜਕਸਾਰ ਪਟਿਆਲੇ ਦੇ ਵਿੱਚ CBI ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। BH properties ਦੇ ਮਾਲਕ ਭੁਪਿੰਦਰ ਸਿੰਘ ਦੇ ਘਰ ਵੱਡੀ ਰੇਡ ਪਈ ਆ। ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ। ਇਲਾਕੇ ਨੂੰ ਸੀਜ਼ ਕਰ ਦਿੱਤਾ ਗਿਆ, ਆਉਣ ਜਾਣ ਦੇ ਉੱਪਰ ਮਨਾਹੀ ਆ। ਦਰਅਸਲ ਜਦੋਂ ਉਸ ਵਕਤ ਦੇ DIG Harcharan Singh Bhullar ਜਿਹੜੇ ਗ੍ਰਿਫਤਾਰ ਕੀਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਪੁੱਛ ਪੜਤਾਲ ਦੇ ਵਿੱਚ ਡਾਕੂਮੈਂਟ ਬਰਾਮਦ ਕੀਤੇ ਜਾਂਦੇ ਨੇ ਤੇ ਉਹਨਾਂ ਡਾਕੂਮੈਂਟ ਦੇ ਵਿੱਚੋਂ BH properties ਦਾ ਨਾਮ ਸਾਹਮਣੇ ਆਉਂਦਾ ਤੇ BH property ਇੱਕ ਮਸ਼ਹੂਰ ਰੀਅਲ ਅਸਟੇਟ ਸਲਾਹਕਾਰ ਫਰਮ ਆ, ਜਿਸ ਦੇ ਪਟਿਆਲੇ ਅਤੇ ਮੋਹਾਲੀ ਦੇ ਵਿੱਚ ਪ੍ਰੋਜੈਕਟ ਨੇ। ਤੇ ਦੱਸਿਆ ਗਿਆ ਕਿ ਇਸੇ ਮਾਮਲੇ ਦੇ ਵਿੱਚ ਭੁਪਿੰਦਰ ਸਿੰਘ ਦੇ ਪਟਿਆਲਾ ਦੇ ਵਿੱਚ ਮੋਤੀਬਾਗ ਇਲਾਕੇ ਦੇ ਵਿੱਚ ਘਰ ਦੇ ਵਿੱਚ ਰੇਡ ਚੱਲੀ ਆ। ਭੁਪਿੰਦਰ ਸਿੰਘ ਦੇ ਸੀਨੀਅਰ ਸਿਆਸਤਦਾਨਾਂ ਨਾਲ, ਪੁਲਿਸ ਅਧਿਕਾਰੀਆਂ ਨਾਲ ਨੇੜਲੇ ਸਬੰਧ ਵੀ ਦੱਸਿਆ ਜਾ ਰਿਹਾ। ਇਸ ਤੋਂ ਪਹਿਲਾਂ ਸਾਬਕਾ DIG Harcharan Singh Bhullar ਦੇ ਘਰੋਂ ਰੇਡ ਦੇ ਵਿੱਚ 7.5 ਕਰੋੜ ਕੈਸ਼, 2.5 ਕਿਲੋ ਸੋਨੇ ਦੇ ਗਹਿਣੇ, 26 ਲਗਜ਼ਰੀ ਘੜੀਆਂ, ਬਹੁਤ ਸਾਰੀਆਂ ਜਾਇਦਾਦਾਂ ਦੇ ਡਾਕੂਮੈਂਟ ਮਿਲੇ ਸੀ। ਤੇ ਹੁਣ ਇਹ ਖੁਲਾਸੇ ਹੋ ਸਕਦੇ ਨੇ ਕਿ DIG Harcharan Bhullar ਦੀਆਂ ਹੋਰ ਕਿੱਥੇ ਕਿਸ ਤਰੀਕੇ ਦੀਆਂ ਜਾਇਦਾਦਾਂ ਨੇ। ਤੇ ਇਸੇ ਨੂੰ ਲੈ ਕੇ BH properties ਦੇ ਘਰ, ਜਿਹੜਾ ਭੁਪਿੰਦਰ ਸਿੰਘ ਦੇ ਘਰ ਅੱਜ CBI ਦੀ ਵੱਡੀ ਰੇਡ ਚੱਲ ਰਹੀ ਹੈ।